ਜਿਹੜਾ ਤੁਸੀਂ ਆਹ ਇੱਕ ਪਰਚਾ ਨਵੇਂ ਸਾਲ ਦਾ ਦਿੱਤਾ ਹੈ ਨਾ, ਨਵੇਂ ਸਾਲ ਦਾ ਜਿਹੜਾ ਗਿਫਟ ਦਿੱਤਾ ਹੈ ਪੱਤਰਕਾਰਾਂ ਨੂੰ, ਮੈਂ ਤੁਹਾਨੂੰ ਦੱਸਦਾ, ਉਹੀ ਪੱਤਰਕਾਰਾਂ ਨੇ ਤੁਹਾਨੂੰ ਬਣਾਇਆ ਹੈ 22 ਦੇ ਵਿੱਚ। ਉਹੀ ਪੱਤਰਕਾਰਾਂ ਨੇ ਤੁਹਾਡੀ ਗੱਲ 17 ਤੋਂ ਲੈ ਕੇ 22 ਤੱਕ ਬਣਾ ਬਣਾ ਕੇ ਤੁਹਾਨੂੰ ਸਰਕਾਰ ਤੇ ਬਿਠਾਇਆ, ਤੁਹਾਨੂੰ ਕੁਰਸੀਆਂ ਤੇ ਬਿਠਾਇਆ, ਤੁਹਾਡੀ ਸਰਕਾਰ ਬਣਾਈ ਹੈ। ਹੁਣ ਉਹੀ ਪੱਤਰਕਾਰਾਂ ਨੇ ਤੁਹਾਡੀ ਕਬਰ ਖੋਦਣੀ ਹੈ। ਮੈਂ ਤੁਹਾਨੂੰ ਦੱਸਦਾ, ਤੁਸੀਂ ਇਸ ਪੱਤਰਕਾਰਾਂ ਦੇ ਥਰੂ ਪੰਜਾਬ ਨੂੰ ਚੈੱਕ ਨਾ ਕਰੋ। ਜੇ ਪੰਜਾਬ ਸੜਕਾਂ ਤੇ ਆ ਗਿਆ ਤਾਂ ਹੋ ਸਕਦਾ ਸਰਕਾਰ 5 ਸਾਲ ਵੀ ਨਾ ਚੱਲੇ ਤੁਹਾਡੀ। ਭਗਵੰਤ ਮਾਨ ਸਾਹਿਬ, ਇਹ ਦਿੱਲੀ ਵਾਲਿਆਂ ਨੂੰ ਦਿੱਲੀ ਭੇਜੋ, ਇਹਨਾਂ ਨੂੰ ਵਾਪਸ ਭੇਜੋ, ਪੰਜਾਬ ਸਾਂਭੋ। ਤੇ ਪੰਜਾਬ ਤੁਹਾਡੇ ਤੋਂ ਆਸ ਰੱਖਦਾ ਹੈ। ਪੰਜਾਬ ਨੂੰ ਲੱਗਦਾ ਕਿ ਤੁਸੀਂ ਕੁਝ ਕਰੋਗੇ, ਪਰ ਤੁਸੀਂ ਪੰਜਾਬ ਦੀਆਂ ਗੱਲਾਂ ਤੇ ਮੋਹਰ ਨਾ ਲਾਓ। ਤੁਸੀਂ ਪੰਜਾਬ ਦੇ ਲੋਕਾਂ ਨੂੰ ਐ ਲੱਗਦਾ ਕਿ ਤੁਸੀਂ ਦਿੱਲੀ ਦੀ ਕਠਪੁਤਲੀ ਹੋ, ਤੁਸੀਂ ਉਸ ਤੇ ਮੋਹਰ ਲਾ ਰਹੇ ਹੋ। ਸਾਮ ਦਾਮ ਦੰਡ ਭੇਦ ਵਾਲਾ ਇੰਚਾਰਜ ਹੈ, ਪੰਜਾਬ ਨੂੰ ਥਰਮਾਮੀਟਰ ਲਾ ਕੇ ਚੈੱਕ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਹਨੂੰ ਲੱਗਦਾ ਕਿ ਪੰਜਾਬ ਦੇ ਜਿਹੜੇ ਲੋਕ ਨੇ ਸ਼ਾਇਦ ਉਹ ਨਸ਼ੇੜੀ ਹੋ ਗਏ ਜਾਂ ਬਾਹਰ ਚਲ ਗਏ ਜਾਂ ਦੇਸ਼ ਛੱਡ ਕੇ ਚਲ ਗਏ, ਉਹਨਾਂ 'ਚ ਕਰੰਟ ਨਹੀਂ ਰਿਹਾ। ਪਰ ਮੈਂ ਤੈਨੂੰ ਇੱਕ ਗੱਲ ਦੱਸਦਾ, ਪੰਜਾਬ ਦੇ ਵਿੱਚ ਕਰੰਟ ਚੈੱਕ ਕਰਨ ਦੀ ਕੋਸ਼ਿਸ਼ ਨਾ ਕਰੋ। ਪੰਜਾਬ ਨੇ ਇਹੋ ਜਿਹਾ ਕਰੰਟ ਮਾਰਨਾ ਨਾ ਕਿ ਦਿੱਲੀ ਜਾ ਕੇ ਖੜਨਾ ਤੁਸੀਂ। ਪੰਜਾਬ ਦੇ ਲੋਕਾਂ ਨੂੰ ਨਾ ਤੜਫਾਓ, ਨਾ ਪੰਜਾਬ ਦੇ ਲੋਕਾਂ ਨਾਲ ਤੁਸੀਂ ਵਿਤਕਰੇ ਕਰੋ। ਮੈਨੂੰ ਪਤਾ ਭਗਵੰਤ ਮਾਨ ਸਾਹਿਬ ਦੀ ਨਹੀਂ ਚੱਲਦੀ, ਮੈਨੂੰ ਪਤਾ ਭਗਵੰਤ ਮਾਨ ਸਾਹਿਬ ਇੱਕ ਕਠਪੁਤਲੀ ਨੇ, ਭਗਵੰਤ ਮਾਨ ਸਾਹਿਬ ਇੱਕ ਸਟੈਂਪ ਨੇ ਸਿਰਫ ਦਿੱਲੀ ਵਾਲਿਆਂ ਦੀ। ਦਿੱਲੀ ਵਾਲਿਓ, ਤੁਹਾਡੇ ਜਹਾਜ਼ ਜਹੂਜ ਸਭ ਉਡਾ ਦੇਣਗੇ ਪੰਜਾਬ ਵਾਲੇ। ਮੈਂ ਤੁਹਾਨੂੰ ਦੱਸਦਾ, ਜਿਹੜਾ ਤੁਸੀਂ ਆਹ ਇੱਕ ਪਰਚਾ ਨਵੇਂ ਸਾਲ ਦਾ ਦਿੱਤਾ ਹੈ ਨਾ, ਨਵੇਂ ਸਾਲ ਦਾ ਜਿਹੜਾ ਗਿਫਟ ਦਿੱਤਾ ਹੈ ਪੱਤਰਕਾਰਾਂ ਨੂੰ, ਮੈਂ ਤੁਹਾਨੂੰ ਦੱਸਦਾ, ਉਹੀ ਪੱਤਰਕਾਰਾਂ ਨੇ ਤੁਹਾਨੂੰ ਬਣਾਇਆ ਹੈ 22 ਦੇ ਵਿੱਚ। ਉਹੀ ਪੱਤਰਕਾਰਾਂ ਨੇ ਤੁਹਾਡੀ ਗੱਲ 17 ਤੋਂ ਲੈ ਕੇ 22 ਤੱਕ ਬਣਾ ਬਣਾ ਕੇ ਤੁਹਾਨੂੰ ਸਰਕਾਰ ਤੇ ਬਿਠਾਇਆ, ਤੁਹਾਨੂੰ ਕੁਰਸੀਆਂ ਤੇ ਬਿਠਾਇਆ, ਤੁਹਾਡੀ ਸਰਕਾਰ ਬਣਾਈ ਹੈ। ਹੁਣ ਉਹੀ ਪੱਤਰਕਾਰਾਂ ਨੇ ਤੁਹਾਡੀ ਕਬਰ ਖੋਦਣੀ ਹੈ। ਮੈਂ ਤੁਹਾਨੂੰ ਦੱਸਦਾ, ਤੁਸੀਂ ਇਸ ਪੱਤਰਕਾਰਾਂ ਦੇ ਥਰੂ ਪੰਜਾਬ ਨੂੰ ਚੈੱਕ ਨਾ ਕਰੋ। ਜੇ ਪੰਜਾਬ ਸੜਕਾਂ ਤੇ ਆ ਗਿਆ ਤਾਂ ਹੋ ਸਕਦਾ ਸਰਕਾਰ 5 ਸਾਲ ਵੀ ਨਾ ਚੱਲੇ ਤੁਹਾਡੀ। ਭਗਵੰਤ ਮਾਨ ਸਾਹਿਬ, ਇਹ ਦਿੱਲੀ ਵਾਲਿਆਂ ਨੂੰ ਦਿੱਲੀ ਭੇਜੋ, ਇਹਨਾਂ ਨੂੰ ਵਾਪਸ ਭੇਜੋ, ਪੰਜਾਬ ਸਾਂਭੋ। ਤੇ ਪੰਜਾਬ ਤੁਹਾਡੇ ਤੋਂ ਆਸ ਰੱਖਦਾ ਹੈ। ਪੰਜਾਬ ਨੂੰ ਲੱਗਦਾ ਕਿ ਤੁਸੀਂ ਕੁਝ ਕਰੋਗੇ, ਪਰ ਤੁਸੀਂ ਪੰਜਾਬ ਦੀਆਂ ਗੱਲਾਂ ਤੇ ਮੋਹਰ ਨਾ ਲਾਓ। ਤੁਸੀਂ ਪੰਜਾਬ ਦੇ ਲੋਕਾਂ ਨੂੰ ਐ ਲੱਗਦਾ ਕਿ ਤੁਸੀਂ ਦਿੱਲੀ ਦੀ ਕਠਪੁਤਲੀ ਹੋ, ਤੁਸੀਂ ਉਸ ਤੇ ਮੋਹਰ ਲਾ ਰਹੇ ਹੋ। ਤੁਸੀਂ ਨਾ ਇਹ ਚੀਜ਼ਾਂ ਕਰੋ। ਤੁਸੀਂ ਨਾ ਕੇਜਰੀਵਾਲ ਤੇ ਸਿਸੋਦੀਆ ਦੀਆਂ ਗੱਲਾਂ 'ਚ ਆ ਕੇ ਪੰਜਾਬ ਨਾਲ ਮਤੇਰੀ ਮਾਂ ਵਾਲਾ ਬਿਹੇਵ ਕਰੋ। ਇਹ ਵਤੀਰਾ ਪੰਜਾਬ ਨੇ ਅਸੈਪਟ ਨਹੀਂ ਕਰਨਾ ਤੇ ਪੰਜਾਬ ਨੇ ਤੁਹਾਨੂੰ ਹੁਣ ਜਵਾਬ ਦੇਣਾ ਸ਼ੁਰੂ ਕਰਨਾ ਹੈ, ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ, ਕਸਬਿਆਂ 'ਚ ਵੀ, ਤੇ ਤੁਸੀਂ ਫਿਰ ਪੰਜਾਬ 'ਚ ਰਹਿਣ ਜੋਗੇ ਵੀ ਨਹੀਂ ਰਹਿਣਾ। ਮੇਰੀ ਗੱਲ ਤੇ ਗੌਰ ਕਰਿਓ, ਮੈਂ ਬਹੁਤ ਸੀਰੀਅਸਲੀ ਗੱਲ ਕਰ ਰਿਹਾ।